ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਮੈਂ ਤੁਹਾਨੂੰ ਗੀਤ ਸੁਣਾਉਂਗੀ, ਇਹ ਇੱਕ ਪਤੀ ਪਤਨੀ ਦਾ ਗੀਤ ਹੈ। ਕੋਈ ਬਹੁਤੀ ਵਿਆਖਿਆ ਕਰਨ ਦੀ ਤਾਂ ਲੋੜ ਨਹੀਂ। ਮੈਨੂੰ ਆਸ ਹੈ ਗੀਤ ਤੁਹਾਨੂੰ ਪਸੰਦ ਆਊਗਾ। ਜਿਵੇਂ ਮੈਨੂੰ ਪਹਿਲਾਂ ਬਹੁਤ ਪਿਆਰ ਦਿੰਦੇ ਹੋ, ਇਸ ਗੀਤ ਨੂੰ ਵੀ ਮਾਣ ਦੇਣਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਵੇ ਮੈਂ ਪਾਣੀ ਪੁਰੇਨੀਆਂ ਸੱਜਰਾ ਸੋਹਣਿਆ, ਟੁੱਟ ਗਿਆ ਵੇ ਬਲੌਰੀ ਗਜਰਾ ਮਾਹੀ ਵੇ। ਠੋਕਰ ਲੱਗੀ ਐ ਮਨਾਂ ਦੇ ਨਾਲ ਢੋਲਾ, ਤੇਰੀ ਕਿੱਡੀ ਐ ਮਾਹੀ ਵੇ ਮਜਾਜ ਸੋਹਣਿਆ। ਸੋਹਣੇ ਦੀ ਐਡੀ ਮਜਾਜ ਵੇ ਹੋ। ਕੱਚੇ ਬੰਨੇ ਤੇ ਬੋਲੇ ਤੋਤਾ ਸੋਹਣਿਆ, ਗੱਲ ਸੁਣ ਜਾ ਤੂੰ ਖੜਾ ਖੜੋਤਾ ਮਾਹੀ ਵੇ। ਠੋਕਰ ਲੱਗੀ ਐ ਮਨਾਂ ਦੇ ਧੁਰ ਤੱਕ ਵੇ। ਤੇਰੀ ਕਿੱਡੀ ਏ ਮਾਹੀ ਵੇ ਮਜਾਜ ਸੋਹਣਿਆ, ਸੋਹਣੇ ਦੀ ਐਡੀ ਮਜਾਜ ਵੇ ਹੋ। ਚਿੱਟਾ ਕੁੜਤਾ ਤੇ ਵਿੱਚ ਵਿੱਚ ਫੱਟੀਆਂ ਸੋਹਣਿਆ, ਤੈਨੂੰ ਸਾਹਿਬ ਨਾ ਦਿੰਦਾ ਵੇ ਛੁੱਟੀਆਂ ਮਾਹੀ ਵੇ। ਹੁਣ ਤਾਂ ਯਾਦਾਂ ਦੇ ਵਿੱਚ ਮਾਰ ਮੁੱਕੀਆਂ ਸੋਹਣਿਆ, ਤੇਰੀ ਕਿੱਡੀ ਵੇ ਸੋਹਣਿਆ ਮਜਾਜ ਢੋਲਾ। ਸੋਹਣੇ ਦੀ ਐਡੀ ਮਜਾਜ ਵੇ ਹੋ।
ਵੇ ਬਜ਼ਾਰ ਵਕੇਂਦੀਆਂ ਹੋਲਾਂ ਸੋਹਣਿਆ, ਘਰ ਆਵੇਂ ਮੈਂ ਕਦੇ ਵੀ ਨਾ ਬੋਲਾਂ ਮਾਹੀ ਵੇ। ਬਿੰਦੇ ਚੱਠੇ ਮੈਂ ਉੱਠ ਉੱਠ ਰੋਵਾਂ ਸੋਹਣਿਆ, ਠੋਕਰ ਲੱਗੀ ਐ ਮਨਾਂ ਦੇ ਨਾਲ ਢੋਲਾ। ਤੇਰੀ ਕਿੱਡੀ ਵੇ ਸੋਹਣਿਆ ਮਜਾਜ ਢੋਲਾ, ਸੋਹਣੇ ਦੀ ਕਿੱਡੀ ਮਜਾਜ ਵੇ ਹੋ। ਕੱਚੇ ਕੋਠੇ ਤੇ ਬੋਲਦਾ ਬੱਕਰਾ ਸੋਹਣਿਆ, ਲੈ ਲੈ ਕੋਠਾ ਤੇ ਹੋ ਜਾ ਤੂੰ ਵੱਖਰਾ ਮਾਹੀ ਵੇ। ਤੇਰਾ ਚੱਲਣਾ ਨਾ ਹੁਣ ਕੋਈ ਨਖਰਾ ਸੋਹਣਿਆ, ਠੋਕਰ ਲੱਗੀ ਐ ਦਿਲਾਂ ਦੇ ਧੁਰ ਤੱਕ ਵੇ। ਤੇਰੀ ਕਿੱਡੀ ਵੇ ਮਾਹੀਆ ਮਜਾਜ ਸੋਹਣਿਆ, ਸੋਹਣੇ ਦੀ ਐਡੀ ਮਜਾਜ ਵੇ ਹੋ। ਵੇ ਮੈਂ ਪਾਣੀ ਭਰੇਨੀ ਆਂ ਖੂਹ ਤੇ ਸੋਹਣਿਆ, ਗੱਲਾਂ ਕਰਾਂਗੇ ਵੇ ਹੁਣ ਬਹਿ ਕੇ ਮੂੰਹ ਤੇ ਸੋਹਣਿਆ। ਠੋਕਰ ਲੱਗੀ ਐ ਵੇ ਦਿਲ ਚਕਨਾ ਚੂਰ ਹੋਇਆ, ਤੇਰੀ ਕਿੱਡੀ ਵੇ ਸੋਹਣਿਆ ਮਜਾਜ ਢੋਲਾ। ਤੇਰੀ ਐਡੀ ਮਜਾਜ ਵੇ ਹੋ। ਵੇ ਮੈਂ ਪਾਣੀ ਭਰੇਨੀ ਆਂ ਪੱਤਣੋਂ ਢੋਲਾ, ਹੁਣ ਤਾਂ ਨੈਣ ਵੀ ਰਹਿ ਗਏ ਤੱਕਣੋਂ ਮਾਹੀ ਵੇ। ਠੋਕਰ ਲੱਗੀ ਐ ਵੇ ਮਨਾਂ ਦੇ ਧੁਰ ਤੱਕ ਸੋਹਣਿਆ। ਦਿਲ ਹੋ ਗਿਆ ਚਕਨਾ ਚੂਰ ਮਾਹੀ ਵੇ। ਤੇਰੀ ਕਿੱਡੀ ਵੇ ਸੋਹਣਿਆ ਮਜਾਜ ਢੋਲਾ, ਤੇਰੀ ਐਡੀ ਮਜਾਜ ਵੇ ਹੋ। ਬੂਹੇ ਲੱਗੀ ਐ ਛੋਟੀ ਜਿਹੀ ਕਿੱਕਰ ਢੋਲਾ, ਮੈਨੂੰ ਹਰ ਦਮ ਰਹਿੰਦਾ ਏ ਫਿਕਰ ਮਾਹੀ ਵੇ। ਹੁਣ ਤਾਂ ਸਾਰਾ ਦਿਨ ਤੇਰਾ ਹੀ ਜ਼ਿਕਰ ਸੋਹਣਿਆ। ਠੋਕਰ ਲੱਗੀ ਐ ਵੇ ਦਿਲ ਮੇਰਾ ਚੂਰ ਹੋਇਆ। ਤੇਰੀ ਕਿੱਡੀ ਵੇ ਸੋਹਣਿਆ ਮਜਾਜ ਢੋਲਾ, ਤੇਰੀ ਐਡੀ ਮਜਾਜ ਵੇ ਹੋ।